ਹਾਂਜੀ ਸਤਿਕਾਰਯੋਗ ਬੱਚਿਓ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸਸਪਾਲੀ। ਸਸਪਾਲੀ ਦੇ ਵਿੱਚ ਸਰਦਾਰ ਰਾਮਜਸ ਸਿੰਘ ਜੀ, ਉਹ ਸਾਡੇ ਨਾਲ ਨੇ ਤੇ ਆਪਾਂ ਇਹਨਾਂ ਤੋਂ ਪੁੱਛਾਂਗੇ ਕਿ ਬਾਜਰੇ ਦਾ ਖੇਤ ਹੈ ਇਹ, ਬਾਜਰੇ ਦੇ ਖੇਤ ਦੇ ਵਿੱਚ ਮਣਾ ਬਣਿਆ ਹੋਇਆ ਹੈ। 8ਵੀਂ ਕਲਾਸ ਦੇ ਵਿੱਚ ਛੱਲੀਆਂ ਦੇ ਰਾਖੇ ਪਾਠ ਹੈ, ਉਹਦੇ ਵਿੱਚ ਹੈ ਵੀ ਮਣਾ ਕਿਸ ਤਰ੍ਹਾਂ ਬਣਦਾ ਹੈ। ਆਪਾਂ ਸਰਦਾਰ ਰਾਮਜਸ ਸਿੰਘ ਜੀ ਨੂੰ ਵੀ ਪੁੱਛਾਂਗੇ ਕਿ ਮਣੇ ਦਾ ਫਾਇਦਾ ਕੀ ਹੈ, ਬਣਦਾ ਕੀ ਹੈ ਤੇ ਨੁਕਸਾਨ ਕਿਹੜੇ ਪੰਛੀ ਜਾਂ ਜਾਨਵਰ ਕਰਦੇ ਨੇ ਤੇ ਕਿੰਨਾ ਕੁ ਬਚਾਅ ਹੋ ਜਾਂਦਾ ਹੈ। ਹਾਂਜੀ ਸਰ ਜੀ।
ਅੱਛਾ ਜੀ, ਇਹ ਜੀ ਚਾਰ ਟੰਬੇ ਲਾਗੋ ਲਾਗ ਗੱਡੇ ਜਾਂਦੇ ਨੇ ਤੇ ਉੱਤੇ ਦੋ ਬੰਨ੍ਹੇ ਜਾਂਦੇ ਨੇ।
ਠੀਕ ਹੈ ਜੀ।
ਹਾਂ, ਪੰਛੀ ਜ਼ਿਆਦੇ ਕਰਕੇ ਜਿਹੜਾ ਤੋਤਾ ਹੈ, ਤੋਤਾ ਜ਼ਿਆਦੇ ਨੁਕਸਾਨ ਕਰਦਾ ਹੈ, ਉਹ ਵੱਢਦਾ ਹੈ ਇਹਨੂੰ।
ਠੀਕ ਹੈ ਜੀ।
ਹਾਂ, ਛਿੱਟੇ ਨੂੰ ਵੱਢ ਕੇ ਡੇਗ ਦਿੰਦਾ, ਜੇ ਡਿੱਗ ਪਏ ਤਾਂ ਫਿਰ ਉਹ ਫੇਰ ਨਹੀਂ ਚੱਕਦਾ, ਹੋਰ ਵੱਢਦਾ ਨਵਾਂ। ਤੇ ਬਾਕੀ ਚਿੜੀਆਂ ਦੀਆਂ ਉਡਾਰਾਂ ਜਿਹੀਆਂ ਵੀ ਆ ਜਾਂਦੀਆਂ ਨੇ।
ਠੀਕ ਹੈ ਜੀ।
ਉੱਤੇ ਬੈਠੇ ਤੋਪੜਾ ਜਿਹਾ ਚਲਾ ਦਿੰਦੇ ਆ ਜੀ, ਫਿਰ ਭੱਜ ਜਾਂਦੇ ਨੇ, ਪੰਛੀ ਆਉਂਦੀ ਨਹੀਂ, ਨਾ ਤੋਤਾ ਆਉਂਦਾ, ਨਾ ਚਿੜੀ ਆਉਂਦੀ ਹੈ।
ਠੀਕ ਹੈ ਜੀ।
ਆਪਣੇ ਬਾਜਰੇ ਦਾ ਬਚਾਅ ਹੋ ਜਾਂਦਾ, ਇਹਨੇ ਪੱਕ ਜਾਂਦਾ ਹੈ। ਬਸ ਸਾਰੀ 15 ਕੁ ਦਿਨਾਂ ਦੀ ਖੇਡ ਹੁੰਦੀ ਹੈ ਸਾਰੀ।
ਠੀਕ ਹੈ ਜੀ, ਠੀਕ।
ਹਾਂਜੀ, ਹਾਂਜੀ, ਹਾਂਜੀ।
ਲੈ ਹੁਣ ਤੁਸੀਂ ਉਹ ਤੋਪੜਾ ਵੀ ਤਾਰੋ ਕਿੱਥੇ, ਇੱਕ ਵਾਰੀ ਚਲਾ ਕੇ ਦਿਖਾਇਓ, ਨਾਲੇ ਇਹਦੇ ਬਾਜਰੇ ਦੇ ਕੋਲ ਖੜ੍ਹੇ ਹੋ।
ਚਲਾਈਏ ਜੀ?
ਇੱਕ ਮਿੰਟ ਜੀ। ਹਾਂਜੀ, ਹੁਣ ਸਰਦਾਰ ਰਾਮਜਸ ਸਿੰਘ ਜੀ ਨਾ ਪੰਛੀਆਂ ਤੋਤਿਆਂ ਨੂੰ ਭਜਾਉਣ ਵਾਸਤੇ ਇਹਨਾਂ ਕੋਲੇ ਇੱਕ ਕੋਈ ਬੰਦੂਕ ਟਾਈਪ ਹੈ, ਜਿਹਨੂੰ ਤੋਪੜਾ ਕਹਿੰਦੇ ਨੇ, ਉਹ ਚਲਾਉਣਗੇ। ਚਲਾਓ ਸਰ ਜੀ। ਹਾਂ, ਇਹਦਾ ਪਟਾਖਾ ਵੀ ਕਾਫੀ ਪਿਆ ਤੇ ਇਹਦੀ ਆਵਾਜ਼ ਆਈ, ਇਹਦੇ ਨਾਲ ਪੰਛੀ ਨੇ ਜਿਹੜੇ ਤੋਤੇ, ਉਹ ਉੱਡ ਜਾਂਦੇ ਨੇ।
ਉਹ ਗਈਆਂ ਨੇ ਚਿੜੀਆਂ।
ਉਹ ਚਿੜੀਆਂ ਉੱਡ ਗਈਆਂ ਕਹਿੰਦੇ। ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਸੋਹਣਾ ਖੇਤ ਲੱਗ ਰਿਹਾ ਹੈ ਜੀ। ਇਹ ਸਾਡਾ ਪੰਜਾਬੀ ਵਿਰਸਾ ਸਾਡੇ ਕੋਲੋਂ ਖਤਮ ਹੋ ਗਿਆ। ਬਾਜਰੇ ਦਾ ਖੇਤ ਹੈ ਜੀ।